ਭੈਣ ਦੀ ਡੈਥ ਤੋਂ ਬਾਅਦ ਆਫਟਰ ਛੇ ਮੰਥਸ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ ਨੌਂ ਮਹੀਨੇ ਬਾਅਦ।
ਹੂੰ
ਤੇ ਮੈਂ ਬਿਲਕੁਲ, ਦੇਖੋ, ਬ੍ਰਦਰ ਆਪਣੇ ਕੰਮ ਤੇ ਸੀ, ਮੇਰੇ ਭਤੀਜੇ ਸੀ ਛੋਟੇ ਸੀ, ਮਾਂ ਏ ਉਹ ਹਰ ਵਕਤ ਰੋਈ ਜਾਂਦੀ ਸੀ ਤੇ ਮੈਂ ਆਪਣੇ ਆਪ ਨੂੰ ਅੰਦਰ ਕਮਰੇ 'ਚ ਬਸ ਕੈਦ ਵਾਂਗੂ ਕਰ ਲਿਆ ਸੀ।
ਹੂੰ
ਮੈਨੂੰ ਇਹ ਹੋ ਗਿਆ ਸੀ ਮੇਰੀ ਦੁਨੀਆ ਖਤਮ ਹੋ ਗਈ ਹੈ।
ਹੂੰ
ਪਰ ਉਹ ਚਾਰ ਪੰਜ ਛੇ ਸਾਲ ਜਿਹੜੇ ਮੈਂ ਕਿਤਾਬਾਂ ਦੀ ਸੰਗਤ ਦੇ ਵਿੱਚ, ਸੋਹਣੇ ਸੋਹਣੇ ਗੀਤਾਂ ਦੀ ਸੰਗਤ 'ਚ ਕੱਢੇ, ਸ਼ਾਇਦ ਉਹ ਮੇਰੇ ਲਈ ਇੱਕ ਭਗਤੀ ਸੀ, ਇੱਕ ਜ਼ੁਹਦ ਸੀ ਕਿ ਮੈਂ ਅੰਦਰ ਵੜ ਕੇ ਆਪਣੇ ਅੰਦਰ।
ਹੂੰ ਹੂੰ ਤੇ ਤੁਸੀਂ ਕਿਹਾ ਕਿ ਇੱਕ ਸਮਾਂ ਇਦਾਂ ਦਾ ਵੀ ਆ ਗਿਆ ਸੀ ਕਿ ਜੋਰਾਵਰ ਸਿੰਘ ਨੂੰ ਲੱਗਦਾ ਸੀ ਕਿ ਮੈਂ ਛੱਡਦਾ ਦੁਨੀਆ।
ਹਾਂ, ਬਿਲਕੁਲ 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 ਇਹ ਸੀਗਾ।
ਹੂੰ
ਭੈਣ ਦੀ ਡੈਥ ਤੋਂ ਬਾਅਦ ਆਫਟਰ ਛੇ ਮੰਥਸ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ ਨੌਂ ਮਹੀਨੇ ਬਾਅਦ।
ਹੂੰ
ਤੇ ਮੈਂ ਬਿਲਕੁਲ, ਦੇਖੋ, ਬ੍ਰਦਰ ਆਪਣੇ ਕੰਮ ਤੇ ਸੀ, ਮੇਰੇ ਭਤੀਜੇ ਸੀ ਛੋਟੇ ਸੀ, ਮਾਂ ਏ ਉਹ ਹਰ ਵਕਤ ਰੋਈ ਜਾਂਦੀ ਸੀ ਤੇ ਮੈਂ ਆਪਣੇ ਆਪ ਨੂੰ ਅੰਦਰ ਕਮਰੇ 'ਚ ਬਸ ਕੈਦ ਵਾਂਗੂ ਕਰ ਲਿਆ ਸੀ।
ਹੂੰ
ਮੈਨੂੰ ਇਹ ਹੋ ਗਿਆ ਸੀ ਮੇਰੀ ਦੁਨੀਆ ਖਤਮ ਹੋ ਗਈ ਹੈ।
ਹੂੰ
ਪਰ ਉਹ ਚਾਰ ਪੰਜ ਛੇ ਸਾਲ ਜਿਹੜੇ ਮੈਂ ਕਿਤਾਬਾਂ ਦੀ ਸੰਗਤ ਦੇ ਵਿੱਚ, ਸੋਹਣੇ ਸੋਹਣੇ ਗੀਤਾਂ ਦੀ ਸੰਗਤ 'ਚ ਕੱਢੇ, ਸ਼ਾਇਦ ਉਹ ਮੇਰੇ ਲਈ ਇੱਕ ਭਗਤੀ ਸੀ, ਇੱਕ ਜ਼ੁਹਦ ਸੀ ਕਿ ਮੈਂ ਅੰਦਰ ਵੜ ਕੇ ਆਪਣੇ ਅੰਦਰ ਵੜਿਆ, ਕਮਰੇ 'ਚ ਬੰਦ ਹੋ ਕੇ ਆਪਣੇ ਅੰਦਰ ਵੜਿਆ।
ਹੂੰ ਹੂੰ ਹੂੰ
ਹੋ ਸਕਦਾ ਮੈਂ ਘਰ ਤੋਂ ਬਾਹਰ ਨਿਕਲ ਜਾਂਦਾ, ਹੋ ਸਕਦਾ ਮੈਂ ਆਪਣੇ ਵੇ ਤੋਂ ਡਿਗਰੈਸ ਕਰ ਜਾਂਦਾ, ਕਿਉਂਕਿ ਜਦੋਂ ਬਾਹਰ ਜਦੋਂ ਬਾਹਰ ਨਿਕਲਦੇ ਆ, ਬਾਹਰ ਨਿਕਲ ਕੇ ਬਹੁਤ ਸਾਰੇ ਰਸਤੇ ਲੱਭਦੇ ਨੇ।
ਅੰਦਰੋਂ। ਹੂੰ ਹਾਂ, ਰਸਤੇ ਤੋਂ ਭਟਕ ਜਾਂਦੇ ਸ਼ਾਇਦ ਤੁਸੀਂ। ਹੂੰ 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 ਹੂੰ
ਹੋ ਸਕਦਾ ਮੇਰੇ ਮਨ ਨੂੰ ਕਿਹੜਾ ਰਸਤਾ ਘੜੀਸ ਲੈਂਦਾ, ਪਰ ਜਦੋਂ ਮੈਂ ਅੰਦਰ ਵੜਿਆ, ਇੱਕ ਛੋਟਾ ਦਾਇਰਾ ਹੈ, ਦਸ ਬਾਈ ਦਸ ਦਾ, ਬਾਰਾਂ ਬਾਈ ਬਾਰਾਂ ਦਾ ਕਮਰਾ ਹੈ, ਉਹ 'ਚ ਤੁਸੀਂ ਕੁਰਸੀ ਤੇ ਬੈਠੇ ਹੋ, ਬੈੱਡ ਤੇ ਬੈਠੇ ਹੋ, ਥੱਲੇ ਚੌਂਕੜੀ ਮਾਰ ਕੇ ਬੈਠੇ ਹੋ, ਤੁਹਾਡੇ ਕੋਲ ਕਿਤਾਬਾਂ ਨੇ ਤੇ ਨਾਲ ਤੁਹਾਡੇ ਰੇਡੀਓ ਲੱਗਿਆ ਹੋਇਆ ਤੇ ਰੇਡੀਓ ਤੋਂ ਤੁਸੀਂ ਤੁਹਾਡਾ ਕੁਦਰਤੀ ਫੈਮਿਲੀ ਵਾਈਜ਼ ਤੁਹਾਡਾ ਮੈਂਟਲ ਸਟੇਟ ਹੈ ਜੇ ਕਿ ਤੁਸੀਂ ਸੋਹਣੀਆਂ ਸੋਹਣੀਆਂ ਕਿਤਾਬਾਂ ਪੜ੍ਹਨ ਦਾ ਸ਼ੌਕ ਰੱਖਦੇ ਹੋ, ਸੋਹਣੇ ਗੀਤ, ਬਸ ਉਹਨਾਂ ਨੇ ਮੈਨੂੰ ਇਸ ਸੋਹਣੇਪਣ ਵਾਲੇ ਪਾਸੇ ਲਿਆਂਦਾ, ਮਤਲਬ ਮੈਨੂੰ ਚੈਨਲਾਈਜ਼ ਕਰਤਾ।
ਹੂੰ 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 ਲੈ ਆਂਦਾ ਲੈ ਆਂਦਾ। ਹੂੰ
ਲੋਕਾਂ ਲਈ ਮੇਰਾ ਟਿਲਟਡ ਹੈਗਾ ਇਹ, ਪਰ ਜੋ ਲੋਕਾਂ ਵੱਲੋਂ ਸਤਿਕਾਰ ਮਿਲਦਾ ਉਹ ਹੈ ਕਿ ਮੈਂ ਚੈਨਲਾਈਜ਼ ਹੋਇਆ।
ਹੂੰ ਹੂੰ ਹੂੰ
ਭੈਣ ਦੀ ਡੈਥ ਤੋਂ ਬਾਅਦ ਆਫਟਰ ਛੇ ਮੰਥਸ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ ਨੌਂ ਮਹੀਨੇ ਬਾਅਦ।
ਹੂੰ
ਤੇ ਮੈਂ ਬਿਲਕੁਲ, ਦੇਖੋ, ਬ੍ਰਦਰ ਆਪਣੇ ਕੰਮ ਤੇ ਸੀ, ਮੇਰੇ ਭਤੀਜੇ ਸੀ ਛੋਟੇ ਸੀ, ਮਾਂ ਏ ਉਹ ਹਰ ਵਕਤ ਰੋਈ ਜਾਂਦੀ ਸੀ ਤੇ ਮੈਂ ਆਪਣੇ ਆਪ ਨੂੰ ਅੰਦਰ ਕਮਰੇ 'ਚ ਬਸ ਕੈਦ ਵਾਂਗੂ ਕਰ ਲਿਆ ਸੀ।
ਹੂੰ
ਮੈਨੂੰ ਇਹ ਹੋ ਗਿਆ ਸੀ ਮੇਰੀ ਦੁਨੀਆ ਖਤਮ ਹੋ ਗਈ ਹੈ।
ਹੂੰ
ਪਰ ਉਹ ਚਾਰ ਪੰਜ ਛੇ ਸਾਲ ਜਿਹੜੇ ਮੈਂ ਕਿਤਾਬਾਂ ਦੀ ਸੰਗਤ ਦੇ ਵਿੱਚ, ਸੋਹਣੇ ਸੋਹਣੇ ਗੀਤਾਂ ਦੀ ਸੰਗਤ 'ਚ ਕੱਢੇ, ਸ਼ਾਇਦ ਉਹ ਮੇਰੇ ਲਈ ਇੱਕ ਭਗਤੀ ਸੀ, ਇੱਕ ਜ਼ੁਹਦ ਸੀ ਕਿ ਮੈਂ ਅੰਦਰ ਵੜ ਕੇ ਆਪਣੇ ਅੰਦਰ।
ਹੂੰ ਹੂੰ ਤੇ ਤੁਸੀਂ ਕਿਹਾ ਕਿ ਇੱਕ ਸਮਾਂ ਇਦਾਂ ਦਾ ਵੀ ਆ ਗਿਆ ਸੀ ਕਿ ਜੋਰਾਵਰ ਸਿੰਘ ਨੂੰ ਲੱਗਦਾ ਸੀ ਕਿ ਮੈਂ ਛੱਡਦਾ ਦੁਨੀਆ।
ਹਾਂ, ਬਿਲਕੁਲ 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 ਇਹ ਸੀਗਾ।
ਹੂੰ
ਭੈਣ ਦੀ ਡੈਥ ਤੋਂ ਬਾਅਦ ਆਫਟਰ ਛੇ ਮੰਥਸ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ ਨੌਂ ਮਹੀਨੇ ਬਾਅਦ।
ਹੂੰ
ਤੇ ਮੈਂ ਬਿਲਕੁਲ, ਦੇਖੋ, ਬ੍ਰਦਰ ਆਪਣੇ ਕੰਮ ਤੇ ਸੀ, ਮੇਰੇ ਭਤੀਜੇ ਸੀ ਛੋਟੇ ਸੀ, ਮਾਂ ਏ ਉਹ ਹਰ ਵਕਤ ਰੋਈ ਜਾਂਦੀ ਸੀ ਤੇ ਮੈਂ ਆਪਣੇ ਆਪ ਨੂੰ ਅੰਦਰ ਕਮਰੇ 'ਚ ਬਸ ਕੈਦ ਵਾਂਗੂ ਕਰ ਲਿਆ ਸੀ।
ਹੂੰ
ਮੈਨੂੰ ਇਹ ਹੋ ਗਿਆ ਸੀ ਮੇਰੀ ਦੁਨੀਆ ਖਤਮ ਹੋ ਗਈ ਹੈ।
ਹੂੰ
ਪਰ ਉਹ ਚਾਰ ਪੰਜ ਛੇ ਸਾਲ ਜਿਹੜੇ ਮੈਂ ਕਿਤਾਬਾਂ ਦੀ ਸੰਗਤ ਦੇ ਵਿੱਚ, ਸੋਹਣੇ ਸੋਹਣੇ ਗੀਤਾਂ ਦੀ ਸੰਗਤ 'ਚ ਕੱਢੇ, ਸ਼ਾਇਦ ਉਹ ਮੇਰੇ ਲਈ ਇੱਕ ਭਗਤੀ ਸੀ, ਇੱਕ ਜ਼ੁਹਦ ਸੀ ਕਿ ਮੈਂ ਅੰਦਰ ਵੜ ਕੇ ਆਪਣੇ ਅੰਦਰ ਵੜਿਆ, ਕਮਰੇ 'ਚ ਬੰਦ ਹੋ ਕੇ ਆਪਣੇ ਅੰਦਰ ਵੜਿਆ।
ਹੂੰ ਹੂੰ ਹੂੰ
ਹੋ ਸਕਦਾ ਮੈਂ ਘਰ ਤੋਂ ਬਾਹਰ ਨਿਕਲ ਜਾਂਦਾ, ਹੋ ਸਕਦਾ ਮੈਂ ਆਪਣੇ ਵੇ ਤੋਂ ਡਿਗਰੈਸ ਕਰ ਜਾਂਦਾ, ਕਿਉਂਕਿ ਜਦੋਂ ਬਾਹਰ ਜਦੋਂ ਬਾਹਰ ਨਿਕਲਦੇ ਆ, ਬਾਹਰ ਨਿਕਲ ਕੇ ਬਹੁਤ ਸਾਰੇ ਰਸਤੇ ਲੱਭਦੇ ਨੇ।
ਅੰਦਰੋਂ। ਹੂੰ ਹਾਂ, ਰਸਤੇ ਤੋਂ ਭਟਕ ਜਾਂਦੇ ਸ਼ਾਇਦ ਤੁਸੀਂ। ਹੂੰ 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 ਹੂੰ
ਹੋ ਸਕਦਾ ਮੇਰੇ ਮਨ ਨੂੰ ਕਿਹੜਾ ਰਸਤਾ ਘੜੀਸ ਲੈਂਦਾ, ਪਰ ਜਦੋਂ ਮੈਂ ਅੰਦਰ ਵੜਿਆ, ਇੱਕ ਛੋਟਾ ਦਾਇਰਾ ਹੈ, ਦਸ ਬਾਈ ਦਸ ਦਾ, ਬਾਰਾਂ ਬਾਈ ਬਾਰਾਂ ਦਾ ਕਮਰਾ ਹੈ, ਉਹ 'ਚ ਤੁਸੀਂ ਕੁਰਸੀ ਤੇ ਬੈਠੇ ਹੋ, ਬੈੱਡ ਤੇ ਬੈਠੇ ਹੋ, ਥੱਲੇ ਚੌਂਕੜੀ ਮਾਰ ਕੇ ਬੈਠੇ ਹੋ, ਤੁਹਾਡੇ ਕੋਲ ਕਿਤਾਬਾਂ ਨੇ ਤੇ ਨਾਲ ਤੁਹਾਡੇ ਰੇਡੀਓ ਲੱਗਿਆ ਹੋਇਆ ਤੇ ਰੇਡੀਓ ਤੋਂ ਤੁਸੀਂ ਤੁਹਾਡਾ ਕੁਦਰਤੀ ਫੈਮਿਲੀ ਵਾਈਜ਼ ਤੁਹਾਡਾ ਮੈਂਟਲ ਸਟੇਟ ਹੈ ਜੇ ਕਿ ਤੁਸੀਂ ਸੋਹਣੀਆਂ ਸੋਹਣੀਆਂ ਕਿਤਾਬਾਂ ਪੜ੍ਹਨ ਦਾ ਸ਼ੌਕ ਰੱਖਦੇ ਹੋ, ਸੋਹਣੇ ਗੀਤ, ਬਸ ਉਹਨਾਂ ਨੇ ਮੈਨੂੰ ਇਸ ਸੋਹਣੇਪਣ ਨੂੰ ਵਾਲੇ ਪਾਸੇ ਲਿਆਂਦਾ, ਮਤਲਬ ਮੈਨੂੰ ਚੈਨਲਾਈਜ਼ ਕਰਤਾ।
ਹੂੰ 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 ਲੈ ਆਂਦਾ, ਲੈ ਆਂਦਾ। ਹੂੰ
ਲੋਕਾਂ ਲਈ ਮੇਰਾ ਟਿਲਟਡ ਹੈਗਾ ਇਹ, ਪਰ ਜੋ ਲੋਕਾਂ ਵੱਲੋਂ ਸਤਿਕਾਰ ਮਿਲਦਾ ਉਹ ਹੈ ਕਿ ਮੈਂ ਚੈਨਲਾਈਜ਼ ਹੋਇਆ।
ਹੂੰ ਹੂੰ ਹੂੰ।